ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ।
ਇਸ ਪੰਜਾਬ ਨੂੰ ਹੈ ਕਰਕੇ ਹੈ।
ਅੱਜ ਗ੍ਰਾਮ ਪੰਚਾਇਤ ਚਮਾਰੂ ਵੱਲੋਂ ਪਿੰਡ ਦੇ ਬੱਚਿਆਂ ਨੂੰ ਬਾਲ ਤੇ ਨੈੱਟ ਦੇ ਲਈ ਰਾਸ਼ੀ ਦਿੱਤੀ ਜਾ ਰਹੀ ਹੈ, ਕਿਉਂਕਿ ਅੱਜ ਸਾਡੇ ਪਿੰਡ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਸੀ, ਜਿਸ ਦੇ ਤਹਿਤ ਬੱਚਿਆਂ ਨੇ ਮੰਗ ਕੀਤੀ ਕਿ ਸਾਨੂੰ ਖੇਡਣ ਵਾਸਤੇ ਬਾਲ ਤੇ ਨੈੱਟ ਚਾਹੀਦਾ। ਉਹ ਸਾਡੀ ਗ੍ਰਾਮ ਪੰਚਾਇਤ ਵੱਲੋਂ ਇਹਨਾਂ ਨੂੰ ਸਮਾਨ ਲੈਣ ਵਾਸਤੇ ਰਾਸ਼ੀ ਦਿੱਤੀ ਗਈ ਹੈ। ਸੋ ਨਾਲ ਹੀ ਇਹਨਾਂ ਨੂੰ ਸਮਝਾਇਆ ਗਿਆ ਵੀ ਨਸ਼ਿਆਂ ਤੋਂ ਦੂਰ ਰਹਿਣਾ ਤੇ ਨਸ਼ਿਆਂ ਨੂੰ ਕਰਨ ਵਾਲਿਆਂ ਨੂੰ ਵੀ ਸਮਝਾਉਣਾ। ਸੋ ਸਾਡੇ ਵੱਲੋਂ ਬੱਚਿਆਂ ਨੂੰ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਲਣਾ ਸਾਰਿਆਂ ਨੇ, ਠੀਕ ਹੈ? ਹੁਣ ਸ਼ਰਾਰਤਾਂ ਨਹੀਂ ਕਰਨੀ ਗਲੀਆਂ ਵਿੱਚ ਜਾ ਕੇ, ਠੀਕ ਹੈ?
ਨਸ਼ਾ ਛੱਡੋ, ਨਸ਼ਾ ਛੱਡੋ,
ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ। ਪਾਪਾ ਜੀ ਨਾ ਪੀਓ ਸ਼ਰਾਬ, ਪਾਪਾ ਜੀ ਨਾ ਪੀਓ ਸ਼ਰਾਬ, ਪਾਪਾ ਜੀ ਨਾ ਪੀਓ ਸ਼ਰਾਬ। ਨਸ਼ਾ ਛੱਡੋ, ਨਸ਼ਾ ਛੱਡੋ। ਅੱਜ ਹਲਕਾ ghanaur ਦੇ ਪਿੰਡ ਚਮਾਰੂ ਵਿਖੇ ਜੋ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਸੀ, ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ, ਸਰਦਾਰ ਐਮਐਲਏ ਸਾਹਿਬ ghanaur Gurlal Singh ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਗ੍ਰਾਮ ਪੰਚਾਇਤ ਚਮਾਰੂ ਦੀ ਪੰਚਾਇਤ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ, ਛੋਟੇ ਛੋਟੇ ਬੱਚਿਆਂ ਵੱਲੋਂ, ਭੈਣਾਂ ਵੱਲੋਂ, ਬੀਬੀਆਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕੱਢੀ ਗਈ ਜੀ, ਜਿਸ ਦੇ ਤਹਿਤ ਘਰ ਘਰ ਸੁਨੇਹਾ ਦਿੱਤਾ ਗਿਆ ਵੀ ਕੋਈ ਵੀ ਵੀਰ ਨਸ਼ਾ ਜਾਂ ਦਾਰੂ ਛੱਡਣਾ ਚਾਹੁੰਦਾ ਹੋਵੇ ਤਾਂ ਉਹ ਗ੍ਰਾਮ ਪੰਚਾਇਤ ਚਮਾਰੂ ਜਾਂ ਕਿਸੇ ਹੋਰ ਵੀ ਸੰਸਥਾ ਦੇ ਸਾਡੀ ਪੰਚਾਇਤ ਦੇ ਥਰੂ ਜਾ ਸਕਦਾ, ਜਿੱਥੇ ਸਾਡੀ ਪੰਚਾਇਤ ਹਰ ਤਰ੍ਹਾਂ ਦੀ ਮਦਦ ਕਰੂਗੀ ਤੇ ਹਰ ਤਰ੍ਹਾਂ ਦੀ ਨਸ਼ਾ ਛੱਡਣ ਵਾਲੇ ਨੂੰ ਖੁਰਾਕ ਦਿੱਤੀ ਜਾਊਗੀ, ਉਹਦੀ ਮਾਲੀ ਮਦਦ ਕੀਤੀ ਜਾਊਗੀ। ਸੋ ਇਸ ਮੁਹਿੰਮ ਤਹਿਤ ਸਾਰੇ ਪਿੰਡ ਵਾਸੀਆਂ ਨੂੰ ਸੁਨੇਹਾ ਦਿੱਤਾ ਜਾਂਦਾ ਹੈ, ਭਾਈ ਆਪਣੇ ਘਰਾਂ 'ਚ ਕੋਈ ਵੀ ਬੱਚਾ ਨਸ਼ਾ ਕਰਦਾ ਹੋਵੇ ਜਾਂ ਕੋਈ ਵੀ ਸਿਆਣਾ ਬਜ਼ੁਰਗ ਜਾਂ ਨਸ਼ਾ ਛੱਡਣਾ ਚਾਹੁੰਦਾ ਹੋਵੇ, ਉਹ ਸਾਡੀ ਪੰਚਾਇਤ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ। ਤੇ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਆਪਣੇ ਬੱਚੇ ਬਾਹਰ ਕਈ ਵਾਰੀ ਗਲਤ ਸੰਗਤ ਪੈ ਜਾਂਦੇ ਨੇ, ਉਹਨਾਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਹਰ ਟਾਈਮ ਪਹਿਰਾ ਦਿਓ ਜੀ, ਕਿਉਂਕਿ ਇਹ ਲਤ ਇੱਕ ਵਾਰ ਜੇ ਲੱਗ ਜਾਂਦੀ ਹੈ, ਬੜੀ ਔਖੀ ਹੋ ਜਾਂਦੀ ਹੈ ਛੁਡਾਉਣੀ। ਸੋ ਇਸ ਤੋਂ ਵਧੀਆ ਜੇ ਆਪਾਂ ਪਹਿਲੇ ਆਪਣੇ ਬੱਚਿਆਂ ਦਾ ਖਿਆਲ ਰੱਖੀਏ। ਹੁਣ ਨਸ਼ਿਆਂ ਦਾ ਰੁਝਾਨ ਜ਼ਿਆਦਾ ਹੀ ਵੱਧਦਾ ਜਾ ਰਿਹਾ ਹੈ, ਇਸ ਕਰਕੇ ਸਰਕਾਰ ਨੇ ਇਹ ਮੁਹਿੰਮ ਚਲਾਈ ਹੈ ਜੀ। ਇਹ ਸਰਕਾਰ ਕੁਛ ਨਹੀਂ ਕਰ ਸਕਦੀ, ਇਹ ਆਪਣੇ ਘਰ ਵੱਲੋਂ ਹੀ ਆਪਣੇ ਘਰ ਤੋਂ ਸ਼ੁਰੂ ਹੋ ਕੇ ਇਸ ਲੱਤ ਨੂੰ ਹਟਾਇਆ ਜਾ ਸਕਦਾ ਹੈ। ਸੋ ਆਪਾਂ ਹੁਣ ਅੱਗੇ ਵਾਸਤੇ, ਅਗਲੀ ਪੀੜ੍ਹੀ ਵਾਸਤੇ ਸੋਚੀਏ ਵੀ ਕੋਈ ਵੀ ਆਪਣਾ ਨਵਾਂ ਬੱਚਾ ਕੋਈ ਨਸ਼ਿਆਂ ਦੀ ਦਲਦਲ 'ਚ ਨਾ ਫਸੇ। ਸੋ ਅਸੀਂ ਪਿੰਡ ਵਾਸੀਆਂ ਵੱਲੋਂ ਸਾਰੇ ਪਿੰਡ ਨੂੰ ਸੁਨੇਹਾ, ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੋਣ ਦੇ ਨਾਤੇ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਨਸ਼ਿਆਂ ਦੀ ਲੱਤ ਤੋਂ ਦੂਰ ਰਹੋ ਤੇ ਦੂਰ ਰਹਿਣ ਵਾਲਿਆਂ ਨੂੰ ਸਾਰ ਪੰਚਾਇਤ ਵੱਲੋਂ, ਸਰਕਾਰ ਵੱਲੋਂ ਮਦਦ ਦਿੱਤੀ ਜਾਊਗੀ ਜੀ। ਸੋ ਹੁਣ ਸਾਰੇ ਵੀਰਾਂ ਨੂੰ ਬੇਨਤੀ ਹੈ, ਚਾਹ ਦਾ ਲੰਗਰ ਤਿਆਰ ਹੈ, ਅੰਦਰ ਜਾ ਕੇ ਲੰਗਰ ਛਕਣਾ ਜੀ। ਸੋ ਸਾਰੇ ਵੀਰਾਂ, ਭੈਣਾਂ, ਮਾਵਾਂ ਦਾ ਇੱਥੇ ਪਹੁੰਚਣ ਤੇ, ਇਸ ਮੁਹਿੰਮ 'ਚ ਸ਼ਾਮਲ ਹੋਣ ਤੇ ਧੰਨਵਾਦ।
ਖੁਸ਼ੀਆਂ ਮੋੜ ਲਿਆਈ ਏ। ਉਹ ਮਾਨ ਸਾਹਿਬ ਨੇ ਕਸਮ ਹੈ ਖਾਈ, ਉਹਨਾਂ ਦਾ ਹੈ ਕਹਿਣਾ, ਉਹ ਨਸ਼ਾ ਮੁਕਤ ਮੈਂ ਇਸ ਪੰਜਾਬ ਨੂੰ ਹੈ।
ਨਸ਼ਾ ਛੱਡੋ, ਨਸ਼ਾ ਛੱਡੋ, ਪਾਪਾ ਜੀ ਨਾ ਪੀਓ ਸ਼ਰਾਬ, ਪਾਪਾ ਜੀ ਨਾ ਪੀਓ ਸ਼ਰਾਬ, ਪਾਪਾ ਜੀ ਨਾ ਪੀਓ ਸ਼ਰਾਬ। ਨਸ਼ਾ ਛੱਡੋ, ਨਸ਼ਾ ਛੱਡੋ। ਅੱਜ ਹਲਕਾ ghanaur ਦੇ ਪਿੰਡ ਚਮਾਰੂ ਵਿਖੇ ਜੋ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਜੀ, ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ, ਸਰਦਾਰ ਐਮਐਲਏ ਸਾਹਿਬ ghanaur Gurlal Singh ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ, ਗ੍ਰਾਮ ਪੰਚਾਇਤ ਚਮਾਰੂ ਦੀ ਪੰਚਾਇਤ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ, ਛੋਟੇ ਛੋਟੇ ਬੱਚਿਆਂ ਵੱਲੋਂ, ਭੈਣਾਂ ਵੱਲੋਂ, ਬੀਬੀਆਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕੱਢੀ ਗਈ ਜੀ, ਜਿਸ ਦੇ ਤਹਿਤ ਘਰ ਘਰ ਸੁਨੇਹਾ ਦਿੱਤਾ ਗਿਆ ਵੀ ਕੋਈ ਵੀ ਵੀਰ ਨਸ਼ਾ ਜਾਂ ਦਾਰੂ ਛੱਡਣਾ ਚਾਹੁੰਦਾ ਹੋਵੇ ਤਾਂ ਉਹ ਗ੍ਰਾਮ ਪੰਚਾਇਤ ਚਮਾਰੂ ਜਾਂ ਕਿਸੇ ਹੋਰ ਵੀ ਸੰਸਥਾ ਦੇ ਸਾਡੀ ਪੰਚਾਇਤ ਦੇ ਥਰੂ ਜਾ ਸਕਦਾ, ਜਿੱਥੇ ਸਾਡੀ ਪੰਚਾਇਤ ਹਰ ਤਰ੍ਹਾਂ ਦੀ ਮਦਦ ਕਰੂਗੀ ਤੇ ਹਰ ਤਰ੍ਹਾਂ ਦੀ ਨਸ਼ਾ ਛੱਡਣ ਵਾਲੇ ਨੂੰ ਖੁਰਾਕ ਦਿੱਤੀ ਜਾਊਗੀ, ਉਹਦੀ ਮਾਲੀ ਮਦਦ ਕੀਤੀ ਜਾਊਗੀ। ਸੋ ਇਸ ਮੁਹਿੰਮ ਤਹਿਤ ਸਾਰੇ ਪਿੰਡ ਵਾਸੀਆਂ ਨੂੰ ਸੁਨੇਹਾ ਦਿੱਤਾ ਜਾਂਦਾ ਹੈ, ਭਾਈ ਆਪਣੇ ਘਰਾਂ 'ਚ ਕੋਈ ਵੀ ਬੱਚਾ ਨਸ਼ਾ ਕਰਦਾ ਹੋਵੇ ਜਾਂ ਕੋਈ ਵੀ ਸਿਆਣਾ ਬਜ਼ੁਰਗ ਜਾਂ ਨਸ਼ਾ ਛੱਡਣਾ ਚਾਹੁੰਦਾ ਹੋਵੇ, ਉਹ ਸਾਡੀ ਪੰਚਾਇਤ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ। ਤੇ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਆਪਣੇ ਬੱਚੇ ਬਾਹਰ ਕਈ ਵਾਰੀ ਗਲਤ ਸੰਗਤ ਪੈ ਜਾਂਦੇ ਨੇ, ਉਹਨਾਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਹਰ ਟਾਈਮ ਪਹਿਰਾ ਦਿਓ ਜੀ, ਕਿਉਂਕਿ ਇਹ ਲੱਤ ਇੱਕ ਵਾਰ ਜੇ ਲੱਗ ਜਾਂਦੀ ਹੈ ਬੜੀ ਔਖੀ ਹੋ ਜਾਂਦੀ ਹੈ ਛਡਾਉਣੀ। ਸੋ ਇਸ ਤੋਂ ਵਧੀਆ ਜੇ ਆਪਾਂ ਪਹਿਲੇ ਆਪਣੇ ਬੱਚਿਆਂ ਦਾ ਖਿਆਲ ਰੱਖੀਏ। ਹੁਣ ਨਸ਼ਿਆਂ ਦਾ ਰੁਝਾਨ ਜ਼ਿਆਦਾ ਹੀ ਵੱਧਦਾ ਜਾ ਰਿਹਾ ਹੈ, ਇਸ ਕਰਕੇ ਸਰਕਾਰ ਨੇ ਇਹ ਮੁਹਿੰਮ ਚਲਾਈ ਹੈ ਜੀ। ਇਹ ਸਰਕਾਰ ਕੁਛ ਨਹੀਂ ਕਰ ਸਕਦੀ, ਇਹ ਆਪਣੇ ਘਰ ਵੱਲੋਂ ਹੀ ਆਪਣੇ ਘਰ ਤੋਂ ਸ਼ੁਰੂ ਹੋ ਕੇ ਇਸ ਲਤ ਨੂੰ ਹਟਾਇਆ ਜਾ ਸਕਦਾ ਹੈ। ਸੋ ਆਪਾਂ ਹੁਣ ਅੱਗੇ ਵਾਸਤੇ, ਅਗਲੀ ਪੀੜ੍ਹੀ ਵਾਸਤੇ ਸੋਚੀਏ ਵੀ ਕੋਈ ਵੀ ਆਪਣਾ ਨਵਾਂ ਬੱਚਾ ਕੋਈ ਨਸ਼ਿਆਂ ਦੀ ਦਲਦਲ 'ਚ ਨਾ ਫਸੇ। ਸੋ ਅਸੀਂ ਪਿੰਡ ਵਾਸੀਆਂ ਵੱਲੋਂ ਸਾਰੇ ਪਿੰਡ ਨੂੰ ਸੁਨੇਹਾ, ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੋਣ ਦੇ ਨਾਤੇ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਨਸ਼ਿਆਂ ਦੀ ਲਤ ਤੋਂ ਦੂਰ ਰਹੋ ਤੇ ਦੂਰ ਰਹਿਣ ਵਾਲਿਆਂ ਨੂੰ ਸਾਰ ਪੰਚਾਇਤ ਵੱਲੋਂ, ਸਰਕਾਰ ਵੱਲੋਂ ਮਦਦ ਦਿੱਤੀ ਜਾਊਗੀ ਜੀ। ਸੋ ਹੁਣ ਸਾਰੇ ਵੀਰਾਂ ਨੂੰ ਬੇਨਤੀ ਹੈ, ਚਾਹ ਦਾ ਲੰਗਰ ਤਿਆਰ ਹੈ, ਅੰਦਰ ਜਾ ਕੇ ਲੰਗਰ ਛਕਣਾ ਜੀ। ਸੋ ਸਾਰੇ ਵੀਰਾਂ, ਭੈਣਾਂ, ਮਾਵਾਂ ਦਾ ਇੱਥੇ ਪਹੁੰਚਣ ਤੇ, ਇਸ ਮੁਹਿੰਮ 'ਚ ਸ਼ਾਮਲ ਹੋਣ ਤੇ ਧੰਨਵਾਦ।
ਚਲੋ, ਚਲੋ।
ਨਸ਼ਾ ਛੱਡੋ! ਨਸ਼ਾ ਛੱਡੋ! ਨਸ਼ਾ ਛੱਡੋ!